ਹੈਲੋ, ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਪਿੰਡ ਨਮੋਲ ਤੋਂ ਜਾ ਰਹੇ ਹਾਂ ਬੋਰ ਦੇਖਣ ਵਾਸਤੇ ਹੀ ਅਨੰਦਪੁਰ ਸਾਹਿਬ ਆ, ਤੇ ਹੁਣ ਤਕਰੀਬਨ ਸਾਢੇ ਕੁ ਤਿੰਨ ਵਜੇ ਨੇਗੇ ਤੇ ਹੁਣ ਤੁਰਿਆਂਗੇ ਅਸੀਂ ਪਿੰਡੋਂ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ ਜੀ ਅੱਜ ਤੇ ਕੀ ਫਾਲਟ ਹੁੰਦਾ ਬੋਰ 'ਚ ਉੱਥੇ ਜਾ ਕੇ। ਲਓ ਜੀ, ਤੁਹਾਨੂੰ ਦੱਸੀ ਹੋਈ ਸੀ ਪਹਿਲਾਂ ਅਸੀਂ ਵੀ ਕੰਮ ਤੇ ਜਾ ਰਹੇ ਹਾਂ ਤੇ ਅਸੀਂ ਸਰਹੰਦ ਪਹੁੰਚ ਗਏ ਸੀਗੇ, ਤਕਰੀਬਨ ਪੰਜ ਕੁ ਵੱਜ ਗਏ ਨੇ ਤੇ ਬਾਕੀ ਆ ਸਾਡੇ ਬੰਦੇ ਨੇਗੇ।
ਰੇਲ ਗੱਡੀ ਦਾ ਵੇਟ ਕਰ ਰਹੇ ਹਾਂ।
ਰੇਲ ਗੱਡੀ ਦੇ ਫਾਟਕ ਲੱਗੇ ਹੋਏ ਨੇ ਤੇ ਸਰਹੰਦ ਖੜ੍ਹੇ ਹੈਗੇ ਗੁਰੂ ਘਰ ਦੇ ਲਵੇ, ਤੇ ਉਹਦੇ ਕਰਕੇ ਵੇਟ ਕਰ ਰਹੇ ਹਾਂ ਉਰੇ।
ਲਓ, ਪਹੁੰਚ ਚੁੱਕੇ ਆ ਜੀ ਕਾਠਗੜ੍ਹ। ਮੁੰਡਾ ਆ ਫਿਰਦਾ ਇੱਕ ਆਪਣਾ, ਇੱਧਰ ਮਿਸਤਰੀ ਬੈਠੇ ਨੇ ਆਪਣੇ ਗੱਡੀ 'ਚ, ਤੇ ਬੰਦਾ ਉਹ ਜਿਹਦੇ ਬਾਈ ਦਾ ਕੰਮ ਕਰਨਾ ਪਹੁੰਚ ਰਿਹਾ ਆਪਣੇ ਲਵੇ। ਮਿਸਤਰੀ ਸਾਹਿਬ, ਦੱਸੋ ਜੀ ਕੁਛ।
ਹਾਂ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਪ- ਕਾਠਗੜ੍ਹ ਪਹੁੰਚ ਗਏ ਜੀ, ਅਸੀਂ ਜ਼ਿਲ੍ਹਾ ਰੋਪੜ, ਤੇ ਤਕਰੀਬਨ ਸਾਢੇ ਕੁ ਤਿੰਨ ਵਜੇ ਤੁਰੇ ਸੀ ਪਿੰਡੋਂ ਤੇ ਤਕਰੀਬਨ ਹੁਣ ਸੱਤ ਕੁ ਵਜਣ ਦੇ ਲਵੇ ਟਾਈਮ ਆ, ਤੇ ਉਹ ਬਾਈ ਮਿਸਤਰੀ ਆ ਰਿਹਾ ਤੇ ਅਸੀਂ ਬੋਰ ਤੇ ਜਾਣਾ ਇਹ ਤੋਂ ਬਾਅਦ, ਤੇ ਪਿੰਡ ਕਾਠਗੜ੍ਹ ਹੈ ਤੇ ਉਰੇ ਪਹੁੰਚ ਗਏ। ਬਾਕੀ ਬੋਰ ਚੈੱਕ ਕਰਨ ਆਏ ਆਂਗੇ, ਉਰੇ ਚੈੱਕ ਕਰਕੇ ਦੇਖਦੇ ਹਾਂ।
ਤੇ ਬਾਕੀ ਤੁਹਾਨੂੰ ਗਾਹਾਂ ਦਿਖਾਉਣੇ ਆ ਜੀ। ਪਹੁੰਚ ਚੁੱਕੇ ਆ ਜੀ ਆਪਾਂ ਮੋਟਰ ਤੇ, ਤੇ ਕਰ ਰਹੇ ਨੇ ਫਿੱਟ ਮਿਸਤਰੀ ਇੱਧਰ ਕੈਮਰੇ। ਡਰਾਈਵਰੀਆਂ ਪਈਆਂ ਨੇ ਜੀ।
ਉਹ ਕੈਮਰੇ ਚੱਕ ਲਿਆ ਸੀਗਾ।
ਆਹ ਪਏ ਨੇ ਇਸ 'ਚ ਕੈਮਰੇ। ਆਹ ਬਾਈਆਂ ਦਾ ਬੋਰ ਆ ਵੀਰੇ।
ਲੈ ਕੇ ਰੱਖੀ।
ਲੋਹੇ ਦਾ ਬੋਰ ਆ ਬਾਈ ਇਹ ਦੋ ਸੌ ਸੱਠ ਫੁੱਟ ਡਰਾਈਵਰੀ ਹੈ।
ਬਈ ਫੇਰ ਕਢਾਈ। ਕੋਈ ਨਹੀਂ।
ਪਲਾਸਟਿਕ ਦਾ ਹੋਊਗਾ, ਨੇੜੇ ਗਿਆ ਨਹੀਂ ਮੈਂ।
ਕੋਈ ਗੱਲ ਨਹੀਂ। ਕਿੰਨੇ ਵਾਲਾ ਵੀ ਬੋਰੇ?
ਸਾਢੇ ਚਾਰ ਸੌ ਅੰਨਾ ਗਿਆ।
ਪੰਜ ਸੌ।
ਚਾਰ ਸੌ ਚਾਰ ਪੰਜ। ਚਲੋ।
ਕੈਮਰਾ ਪਾ ਰਹੇ ਨੇ ਬਈ ਬੋਰ ਚ।
ਬਾਗੋ ਹੈ, ਬਾਗੋ ਬਾਗੋ।
ਅੱਜ ਗੱਡੀ ਵੀਰੇ ਦੂਰ ਖੜ ਗਈ, ਉੱਥੋਂ ਦੀ ਰਾਹ ਨਹੀਂ ਤੇਗਾ। ਆਹ ਕੋਠਾ ਗਾ।
ਹੂੰ ਜਾ ਪਹੁੰਚਿਆ।
ਪਾਣੀ ਦੇ ਲੈਵਲ ਤੇ ਆ ਗਈ।
ਕਿੰਨਾ ਹੋ ਗਿਆ ਦੇਖੀ ਮੈਂ?
ਇੱਕ ਸੌ ਅੱਸੀ,
ਇੱਕ ਸੌ ਅੱਸੀ ਵਾਲੇ ਸੱਤਰ ਕਿਤੇ ਜਾਣੇ।
ਬਹੱਤਰ ਬਹੱਤਰ ਤੇ ਆ।
ਇੱਕ ਸੌ ਸੱਤਰ ਤੇ ਪਾਣੀ ਹੈ ਜੀ।
ਬਹੱਤਰ ਬਈ।
ਚੱਕ ਓਏ।
ਚੱਲ ਜਾ ਹੁਣ।
ਚੱਕ ਕੋਈ ਆਉਣ ਲੱਗੇ ਹੁਣ।
ਬਾਬਾ ਬੀਟਾ
ਹੌਲੀ ਚੱਲੀ ਚੱਲ। ਪੈਪ ਤਾਂ ਮੋਟਾ ਬਹੁਤ ਪੂਰਾ।
ਪੈਪ ਦਾ ਮੋਟਾ ਦੇ।
ਚੱਲ ਜਾਣੇ।
ਅੱਗੇ ਮਾਰੇ
ਤੇ ਉਹ ਦੇ ਉਹ ਕਰਾ ਦੇ।
ਨਾ ਨਾ, ਉਹਦਾ
ਉਹ
ਉਹ
ਬਹੁਤ ਵੱਡਾ ਹੋ ਜਾਊਗਾ ਜੇ ਜਾ ਮੈਨੂੰ ਫੈਂਡਰ ਫੁੰਡਰ ਚਲਾ ਮੋਟਰ।
ਮੋਟਰ ਫਿਲਟਰ ਚ।
ਫੈਂਡਰ ਜਿਹਾ ਫਿਰ ਫੈਂਡਰ ਟੁੱਟਿਆ ਹੋਊਗਾ।
ਮੋਟਰ ਰੈਡੀ ਬੜੀ
ਮੋਟਰ ਬਾਰੀ ਹੈ।
ਲਗਾ ਥੱਲੇ ਮੋਟਰ।
ਉਹ ਫੈਂਡਰ 'ਚ ਚੱਲਦੀ ਦੀ ਮੋਟਰ।
ਆਹ ਸਾਈਡ ਸਾਈਡ ਦੇ ਕੇ ਮਾਰੀ
ਨਾ ਨਾ, ਸਾਈਡ ਦਾ ਠੀਕ ਹੈ ਨਾ, ਮੋਟੇ ਢਿੱਲੇ ਦਿੰਦੇ ਨੇ।
ਪਤਾ ਨਹੀਂ ਇਹਦਾ ਕੁਝ ਵੀ ਹੋ ਸਕਦਾ।
ਕੋਈ ਗੰਦੀ ਡਿਲੀਵਰੀ।
ਟੇਢਾ ਵੀ ਬੋਰ।
ਹਾਂ, ਕਿੰਨੇ ਕੱਟ ਮਾਰੇ ਮੈਂ ਚੋਂ ਵੇਖ ਉੱਪਰੋਂ ਥੱਲੇ ਨਹੀਂ ਘੱਟੋ ਘੱਟ ਪੰਜ ਸੱਤ ਮਾਰੇ ਨੇ। ਐਵੇਂ ਡਿਲੀਵਰੀਆਂ ਵਿੰਗੀਆਂ ਬੋਰ ਕੱਢਣਾ ਕਰਦੀਆਂ ਨੇ।
ਪੁੱਠਾ ਉਹਦਾ ਬਣਾਇਆ ਹੋਇਆ ਯਾਰ, ਮੈਂ ਪੁੱਠਾ ਬਣਾਇਆ
ਗੁੰਡਾ ਮਾਰਦੀ ਨਾ।
ਨਹੀਂ।
ਜਿਹੜੀਆਂ ਵਿੰਗੀਆਂ ਆਪਾਂ ਚੱਕ ਚੱਕ ਕੇ ਪਾਈ ਜਾਂਦੇ ਆ,
ਇਹਨਾਂ ਦਾ ਵਾਟਰ ਮੋਟਰਸਾਈਕਲ ਵੀ
ਉਹ ਸਾਰੇ ਬੋਲ ਨਹੀਂ ਭਰੇ
ਐਵੇਂ ਵੜਦੀਆਂ ਨੇ ਫਿਰ ਬੋਰਾਂ ਨੂੰ ਸਾਈਡਾਂ ਲੱਗ ਰੱਖ ਕੇ। ਫਿਰ ਐਵੇਂ ਫਿਰ ਦਸੀਂ ਕੁ ਸਾਲੀ ਕੱਢ ਦਿੰਦੇ ਆ, ਖੂਹ ਆ।
ਇਹ ਸੇਫਟੀ ਗਾਰਡ ਜਿਹੜੇ ਹੁੰਦੇ, ਉਹ ਨਹੀਂ ਚੱਲਣਗੇ? ਇਹ ਡਿਲੀਵਰੀ ਨਾਲ ਸੇਫਟੀ ਗਾਰਡ ਜਿਹੜੇ ਆਉਂਦੇ।
ਸੇਫਟੀ ਗਾਰਡ ਤਾਂ ਡਿਲੀਵਰੀ ਨੂੰ ਖਰਾਬ ਤੇ ਸਿੱਧੀ ਕਰਾ ਕੇ ਪਵਾ ਦੋ, ਕਿਤੇ ਨਹੀਂ ਜਾਂਦੀ।
ਪਲਾਸਟਿਕ ਵਾਲੀ ਹੀ ਚੱਲ ਜਾਣੀ। ਸਿੱਧੀ ਕਰਾ ਦੇ ਜਾਂ ਪਲਾਸਟਿਕ ਵਾਲੀ ਪਾ ਦੋ।
ਆਹ ਦੇਖ।
ਹੌਲੀ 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 ਚੱਲੀ।
ਉਹ ਕੈਮਰਾ
ਹਲੇ ਤੂੰ ਨਾ ਲਿਆ, ਇੱਕੋ ਲੱਤ ਹੀ ਗੇੜਾ ਦਿੰਦਾ ਥੱਲੇ, ਟਾਈਮ ਲੱਗਦਾ।
ਆਊਗਾ ਦੇ ਹੁਣ ਆ ਗਿਆ।
ਉੱਪਰ ਕਰ ਥੋੜਾ ਜਿਹਾ।
ਬੜੀ ਆ ਗਿਆ।
ਕਿੰਨਾ ਹੋ ਗਿਆ ਯਾਰ?
ਬਈ ਉਹ ਰੇਤਾ ਉੱਠਦਾ ਨਹੀਂ।
ਇਹ ਯਾਰ ਟੁੱਟਿਆ ਹੋਇਆ ਇਹ ਕਿੰਨਾ ਹੋ ਗਿਆ ਦੇਖੀ ਉਰੇ।
ਇਹ ਦੋ ਸੌ ਚਾਲੀ ਆ, ਦੋ ਸੌ ਤੀਹ ਤੇ ਆ ਤੇਰੇ ਕੋਲ।
ਹਾਂ ਬਈ।
ਕਿੰਨਾ?
ਹਾਂ,
ਮਾਰਿਆ ਇਹਦੀ
ਤੀਹ ਆ।
ਦੋ ਸੌ ਤੀਹ ਤੇ ਟੁੱਟਿਆ ਹੋਇਆ।
ਇਹ ਲੇਅਰ ਮਾਰ ਗਿਆ ਵਾ, ਥੱਲੇ ਗਿਆ ਇਹ ਤੋਂ ਬਾਹਰ ਨਿਕਲਿਆ ਵਾ ਇੱਕ ਇੰਚੀ।
ਇਹ ਨਿਕਲਿਆ ਹੋਇਆ ਇੱਧਰੋਂ, ਟੁੱਟਿਆ ਟੁੱਟਿਆ ਹੋਇਆ, ਉਹ ਮਿੱਟੀ ਵੀ ਨਿਕਲੀ, ਉਹ ਬਜਰੀ ਪਈ ਹੈ।
ਹਾਂ, ਇੱਕ ਇੰਚੀ ਘੱਟੋ ਘੱਟ ਬਾਹਰ।
ਥੱਲੇ ਕਰ, ਥੱਲੇ ਕਰ।
ਦੋ ਸੌ ਤੀਹ ਤੋਂ ਟੁੱਟਿਆ ਜੀ, ਦੋ ਸੌ ਤੀਹ ਤੋਂ
ਉੱਨੀ ਟੁਕੜੇ ਬਾਹਰ ਹੈ ਜਿੰਨਾ ਮਾਰ
ਇਹ ਕਿੰਨਾ ਹੋ ਗਿਆ?
ਦੋ ਸੌ ਤੀਹ ਹੈ ਵੀਰੇ।
ਦੋ ਸੌ ਤੀਹ ਤੇ
ਦੋ ਸੌ ਤੀਹ ਥੱਲੇ ਮਾਰ ਹੋਰ ਆਰਾਮ ਨਾਲ ਚੱਲੇਗਾ।
ਇਹ ਇਹਦੇ ਤੇ ਹੋਰ ਖੜਾ
ਆ ਨਾ ਨਾ,
ਆ ਟੁੱਟਿਆ ਹੋਇਆ ਜੀ ਇੱਥੋਂ,
ਸਮਾਰ ਕੇ ਸਮਾਰ ਕੇ ਵੀਡੀਓ ਦਾ ਪੂਰਾ ਦਾ ਕੈਮਰਾ ਨਹੀਂ ਆਉਂਦਾ।
ਆ ਜ਼ਿਆਦਾ ਆ ਗਿਆ ਬਾਈ, ਪੂਰਾ ਪਾੜ ਕੇ ਆ ਗਿਆ।
ਉਹ ਪੂਰਾ ਆ ਰਿਹਾ।
ਇਹਨੂੰ ਪੂਰੀ ਐਲ ਡੀ ਪੂਰੀ ਆਵੇ ਇਹਦੇ ਮੂਹਰੇ
ਉਧਰ ਵੀਡੀਓ ਬਣਾ।
ਆ ਰਹੀ ਆ,
ਸਾਹਮਣੇ ਜਾਂ ਕੋਈ ਗੱਲ ਨਹੀਂ ਸਾਨੂੰ
ਇੱਕ ਮਿੰਟ ਬਾਈ, ਇੱਥੇ ਰੋਕ ਲਈ ਮਾੜਾ ਜਿਹਾ ਅਗਲਾ
ਆ ਰੋਕ ਲਈ ਬਾਈ ਮਾੜਾ ਅਨਮੋਲ।
ਆ ਰਹੀ ਆ।
ਨੂੰ ਵੀਡੀਓ ਜੀ ਬਣਾ ਲੈਣ।
ਬਾਈ।
ਕਿੰਨੇ ਦੇ ਬਈ ਇਹ?
ਉੱਤੇ ਚਾੜਦਾ ਤੁਹਾਡੇ YouTube ਤੇ ਆ ਜੂਗੀ ਸਾਰੀ ਵੀਡੀਓ।
ਨਾ ਨਾ, ਉਦਾਂ
ਕਿੰਨੇ ਦੇ ਆ?
ਦੋ ਸੌ ਪੈਂਤੀ।
ਵੈਸੇ ਹੀ ਆਪਾਂ ਬਣਾਉਣੀ
ਵੈਸੇ ਬਣਾ ਲੈਂਦੇ ਅਨਮੋਲ ਇਹ ਤੋਂ।
ਦੋ ਸੌ ਪੈਂਤੀ ਤੇ,
ਅੱਧਾ
ਇੱਧਰ ਜੇ ਸਾਹਮਣੇ ਹੋ ਕੇ ਬਣਾ
ਦੋ ਸੌ ਪੈਂਤੀ ਤੋਂ ਟੁੱਟਿਆ ਹੋਇਆ ਜੀ ਇਹ,
ਕਿੰਨੇ ਦੇ?
ਦੋ ਸੌ ਪੈਂਤੀ ਤੋਂ ਬਈ।
ਦੋ ਸੌ ਪੈਂਤੀ ਤੇ ਟੁੱਟਾ ਹੋਇਆ।
ਉਹ ਝੇਰੀ ਛੋਟੀ ਹੈ, ਇਹ ਅੰਦਰ ਆ ਗਿਆ
ਤੀਹ ਆ।
ਹੈ
ਅੰਦਰੋਂ।
ਤੇਤੀ ਕਿੱਥੇ ਆ?
ਦੋ ਸੌ ਤੇਤੀ ਤੇ
ਦੂਏ ਤੇ ਤਾਂ ਨਹੀਂ ਹੈ ਜਿਹੜਾ ਕਿਆ ਕਹਿੰਦੇ
ਬਸ ਪੈਂਤੀ ਦੀ ਪਊਗੀ, ਉੱਥੇ ਤੱਕ ਹੋ ਜੇ ਭੈਣ ਦੀ ਕਿੰਨਾ।
ਸਾਗੜ ਉਹ ਫਿਲਟਰ ਆ, ਉਹ ਦੇਖਾ ਫਿਲਟਰ ਚ।
ਫਿਲਟਰ ਦੀ ਝੀਰੀ ਗਾੜੀ ਹੈ ਨਾ।
ਹਾਂ, ਨਾ ਨਾ, ਫਿਲਟਰ ਆ ਥੱਲੇ।
ਹਾਂ, ਫਿਲਟਰ ਸ਼ੁਰੂਆਤ ਹੋਈ ਹੈ ਨਾ ਇੱਥੇ।
ਫੈਂਟਰਾ ਫੈਂਟਰਾ ਹੀ ਹੈ।
ਹਾਂ, ਸ਼ੁਰੂਆਤ ਹੈ।
ਆ ਸ਼ੁਰੂਆਤ ਤੇ ਫਿਲਟਰ।
ਚੱਲ ਚੱਲ ਚੱਲ, ਬਣਾ ਇੱਧਰ ਸਮਾਰ ਕੇ ਉੱਤੇ ਉੱਥੇ ਬਣਾ ਇੱਧਰ ਨਹੀਂ ਆਇਆ, ਉਰੇ
ਜ਼ੂਮ ਕਰਕੇ ਬਣਾਤੀ।
ਤਸੱਲੀ ਰੱਖੋ
ਆਇਆ, ਉਰੇ ਆਇਆ।
ਇੱਧਰ ਆਉਂਗਾ,
ਨਾ ਨਾ,
ਆਪਣੇ ਦੀ
ਮੂਹਰੇ ਆਉਂਗਾ ਤੂੰ।
ਉਹਦਾ ਆਪਾਂ ਚੈੱਕ ਕਰਦੇ ਆ ਮੜ ਜਾ, ਸਾਨੂੰ ਵੀ ਪਤਾ ਲੱਗੇ, ਇਹਨੂੰ ਸੇਵ ਕਰ ਲਈਏ ਆਪਣੇ ਨੂੰ।
ਰੀਜਨ ਨਾਲ ਕੋਈ ਸਾਰੇ ਇਹਨੂੰ ਜੋ ਹੋਊਗੀ ਬਾਅਦ ਚ। ਚੱਲ ਹੌਲੀ ਚੱਲ ਲੈ ਪੂਰਾ ਉਹਦਾ ਐਲ ਪੂਰੀ ਪੂਰੀ ਹੋਵੇ। ਹਾਂ, ਇਹ ਆ ਉਰੇ ਬਣਨਾ।
ਸਾਈਡ ਤੇ।
ਚੱਲ ਜਾਣ ਦੇ,
ਦੇਖ
ਟਾਈਮ ਹੋ ਗਿਆ।
ਚੱਲ ਚੱਲ।
ਸਾਰੀ ਗਏ ਪੂਰੇ ਤਾਂ
ਖੜੇ ਹੋਏ ਦੇਖਣਾ ਹੋ ਗਿਆ।
ਕੋਈ ਨਾ ਕੋਈ ਨਾ, ਤੇ ਚੱਲ ਚੱਲ ਚੱਲ।
ਜਾਣਦੇ ਹੋਰ।
ਨਹੀਂ, ਆਪਾਂ ਲਿਖਾਂਗੇ ਵੀ ਕਿੰਨਾ ਤੋਂ ਕਿੰਨੇ ਤੱਕ ਆ।
ਆ ਗਿਆ ਦੋ ਸੌ ਚਾਲੀ ਆ ਗਿਆ, ਪੈਂਤੀ ਹੋ ਗਿਆ ਨਾ।
ਦੋ ਸੌ ਚਾਲੀ ਤੱਕ ਟੁੱਟਿਆ ਜੀ ਇਹ,
ਚਾਰ ਫੁੱਟੀ ਆ, ਸਾਢੇ ਤਿੰਨ ਆ, ਸਾਢੇ
ਚਾਰ
ਪੰਜ ਫੁੱਟ
ਤਿੰਨ ਫੁੱਟ ਆ।
ਛੱਤੀ ਹੋ ਗਿਆ, ਛੱਤੀ।
ਪੈਪ ਟੁੱਟਿਆ ਜੀ।
ਉਹ ਡਿਲੀਵਰੀ ਦੇ ਹਿਸਾਬ ਨਾਲ ਹੈ ਉਹ।
ਸਾਈਡ
ਛੱਤੀ ਤੱਕ ਠੀਕ ਆ।
ਉਹ ਦੇਖ ਸਾਈਡ ਤੇ ਡਿਲੀਵਰੀ
ਹੂੰ
ਅਠੱਤੀ ਕਰ ਲਾ
ਇਹ ਬੋਰ ਆਪਣਾ ਦੋ ਸੌ ਆਪਣਾ ਕਹਿੰਦੇ ਨੇ ਬੱਤੀ ਤੋਂ ਲੈ ਕੇ ਜੀ ਦੋ ਸੌ ਛੱਤੀ ਤੱਕ ਟੁੱਟਿਆ ਹੋਇਆ ਹੈਗਾ,
ਦੋ ਸੌ ਬੱਤੀ ਤੋਂ ਲੈ ਗਏ ਵੀਰੇ ਇਹ ਚਾਰ ਫੁੱਟ
ਛੱਤੀ ਤੱਕ ਜੀ। ਹਾਂ ਜੀ,
ਚਲ
ਦੋ ਸੌ ਬੱਤੀ।
ਬਸ ਮੋਟਰ ਹੀ ਆਈ ਉਰੇ ਐ ਮੰਨ ਲਓ।
ਹਾਂਜੀ, ਉੱਥੇ ਮੋਟਰ ਹੀ ਖੜੀ ਸੀ ਉੱਥੇ ਵੀਰੇ।
ਹਾਂ, ਮੋਟਰ ਹੀ ਖੜੀ ਹੈ।
ਚੱਲ ਚੱਲ ਗਾਹਾਂ ਮਾਰਦੇ, ਹੋਰ ਮਾਰਦੇ ਪੰਜਾਬ।
ਕੋਈ ਨਾ, ਥੱਲੇ ਜਾਵਾਂਗੇ ਜਮੀ।
ਥੱਲੇ ਜਾਵਾਂਗੇ,
ਹਾਂ, ਕਰਾ ਦਿਆਂ ਥੱਲੇ।
ਨਾ ਲੈ ਜਾ, ਲੈ ਜਾ ਥੱਲੇ ਜਾ ਕੇ ਇੱਕ ਵਾਰ ਸਾਨੂੰ ਆਣਾ ਪਤਾ ਲੱਗ ਜੂ।
ਵੀਡੀਓ ਪੂਰੀ ਬਣਨੀ
ਦੇਖ।
ਪੂਰੀ ਬਣ
ਲਵੇ ਲਾ, ਲਵੇ ਲਾ ਜੀ।
ਠੀਕ ਨੀ?
ਹਾਂ ਹਾਂ, ਕਰ ਲਓ ਜਿੰਨਾ।
ਨਹੀਂ ਨਹੀਂ, ਮੈਂ ਵੀ ਥੱਲੇ ਦਾ ਵੀ ਹੋਰ ਪਤਾ ਲੱਗ ਜੂ ਜੇ ਰੇਤਾ ਥੱਲੇ ਭਰਿਆ ਵਾ, ਇਸ ਨਾਲ ਲੱਗਦਾ ਤੇ ਖਾਲੀ ਰਹਿੰਦੀ।
ਹਾਂ, ਕਰ ਲਓ।
ਨਾ ਨਾ, ਸਾਰਾ ਦੇਖ ਕੇ ਫੇਰ ਆਪਾਂ ਕਰਾਂਗੇ।
ਠੀਕ ਨੀ ਜੀ?
ਕੋਠਾ ਤਾਂ ਦੇਣ ਨਹੀਂ ਪੈਣਾ ਜੀ ਤੁਹਾਨੂੰ ਇਹ।
ਚੱਲ ਕੋਈ ਨੀ, ਇਹਦੀ ਸਾਈਡ ਲੱਗ ਕੇ ਕਾਰਨਰ ਤੋੜ ਕੇ ਨਹੀਂ ਸਹੀ ਹੋਊ।
ਨਾ ਨਾ ਨਾ, ਉਹਦਾ ਜੀ ਐ ਨਹੀਂ।
ਅਗਰ ਅਸੀਂ ਏਦਾਂ ਏਦਾਂ ਤੋੜ ਕੇ ਬਾਅਦ ਲਾ ਲਈਏ,
ਅੱਛਾ, ਇਹਦਾ ਹੀ ਕੋਈ ਨਾ, ਇਹਦਾ ਕਰ ਦਾਂਗੇ ਮੈਂ ਕਿਹਾ।
ਕਾਰਨਰ ਤੋੜ ਲਈਏ ਸਾਰਾ ਕੰਮ ਤੋੜਨਾ ਆਪਾਂ ਕਾਰਨਰ ਚੱਕ ਲੈਂਦੇ ਆ, ਜਿੱਧਰ ਤੋਂ ਗੱਡੀ ਲੱਗਣੀ ਆ, ਜੋ ਵੀ ਤੁਹਾਡਾ ਜੁਗਾੜ ਹੈ ਇਹ ਆਪਣੇ।
ਕੋਈ ਨਾ ਕੋਈ ਨਾ, ਇਹਦਾ ਕੋਈ ਦੂਜਾ ਨਹੀਂ ਆਇਆ, ਇੱਕ ਫੈਂਟਰੀ ਆਈ ਹੈ।
ਦੂਜਾ ਤਾਂ ਹਾਲੇ ਆਏ ਨਹੀਂ।
ਚੱਲ ਹੌਲੀ ਹੌਲੀ ਉੱਤਰ ਕਰ ਮਾੜਾ ਜਿਹਾ।
ਇੱਕੋ ਹੈ ਜਿਹੜਾ ਪੰਜ ਸੱਤ ਫੁੱਟ ਦਾ ਨਾ ਉੱਪਰ ਵਾਲਾ,
ਨਹੀਂ ਨਹੀਂ,
ਪਹਿਲਾਂ ਪਹਿਲਾਂ ਫਿਲਟਰ।
ਉਹ ਪਹਿਲੇ
ਇੱਕ ਉੱਪਰਲਾ ਫਿਲਟਰ ਫਟਿਆ ਸੀ ਤੇ ਦੋ ਫਿਲਟਰ ਤੇ ਜੀ
ਚੱਲ ਜਾਣ ਦੇ।
ਜੋੜ
ਇੱਕ ਸੁੱਕ ਗਿਆ ਆਪਾਂ ਉੱਪਰ ਜਿਹੜਾ ਇੱਕ ਸੌ
ਦੋ ਤੱਕੀਆਂ ਗਏ।
ਜੋੜ ਨਹੀਂ ਹੈਗਾ।
ਚਾਲੀ ਫੁੱਟ ਤੇ ਆਇਆ।
ਜੋੜ ਵੀ ਨਹੀਂ ਹੈਗਾ ਤਾਂ ਊਂ ਘਸੀ ਜਿਹੀ ਹੋਈ ਹੈ, ਫੋਨ ਹੀ ਜਾਂਦਾ।
ਨਹੀਂ, ਉਹ ਤਾਂ ਯਾਰ ਨਾਰਮਲ ਆਪਾਂ ਮੋਟਰ ਮਾਰਦੇ ਜਿਹੜੇ।
ਆਹ ਕੋਠਾ ਜੀ, ਇਹ ਢਾਉਣਾ ਪਊਗਾ, ਢਾਹ ਕੇ ਫੇਰ ਮਸ਼ੀਨ ਲੱਗੂਗੀ ਇੱਥੇ।
ਉਧਰ ਗੱਡੀ ਖੜੀ ਆ ਜੀ।
ਪਤਾ ਨਹੀਂ ਸਿੰਦਾ ਲੈ ਗਿਆ ਤਾਂ ਜੀ, ਉਧਰ ਕੌਣ ਕੱਢ ਕੇ ਲੈ ਗਿਆ ਕਿ ਘਰੇ ਪਏ ਆ?
ਰਾਜੂ ਘਰੇ ਗਏ।
ਘਰੇ ਪਈ ਹੈ ਕਿ ਲੈ ਗਿਆ?
ਨਹੀਂ, ਲੈ ਗਿਆ ਉਹ।
ਲੈ ਗਿਆ, ਲੈ ਗਿਆ। ਉਧਰ ਸਾਰੇ ਵਿਆਹ 'ਚ ਦੇ ਯਾਰ ਜਿੱਦਾਂ ਤੇਰਾ ਫੋਨ ਕਰਦਾ।
ਤੁਰ ਜਲਦ।
ਫਿਰ ਉੱਪਰ ਖੜੇ ਸੁੱਕਦੇ ਵਿੱਚ ਪਾਣੀ ਹੈ ਨਹੀਂ, ਉੱਪਰ ਪਾਣੀ ਹੈ, ਚਲੇ ਜਾਵੇ ਪਾਣੀ।
ਉਹ ਤਾਂ ਜਿਹੜਾ ਆ ਆ ਗਿਆ ਪਹਿਲਾਂ ਆ ਦੇਖੀ ਕਿੰਨਾ ਫਿਲਟਰ
ਆ ਗਿਆ ਜੀ ਫਿਲਟਰ। ਕਿੰਨਾ ਹੋ ਗਿਆ?
ਕਿੰਨੇ ਦਾ ਗਿਆ?
ਕਿੰਨੇ ਦੇ ਬਾਈ, ਦੇਖੀ ਹੁਣ ਦਾ
ਇਹ ਦੇਖੀ
ਦੇਖਣਾ ਆ ਪਿਆ ਦਿਖਾਈ ਤੇਰੇ ਪਿੱਛੇ।
ਮੇਰੀ ਦੇਖੇ ਇਹ ਫੁੱਲ ਕਿੰਨੇ ਦੀ
ਦੋ ਸੌ ਤੀਹ, ਤਿੰਨ ਸੌ ਤੀਹ ਹੈ।
ਤਿੰਨ ਸੌ ਤੀਹ ਆ ਉਰੇ।
ਇਹ ਆ ਗਿਆ ਤਿੰਨ ਸੌ
ਇਹ ਸੋਚੀ
ਪੱਚੀ ਦੇ
ਸਤਾਈ ਕਿਤੇ ਆ ਗਿਆ।
ਕਿੱਥੇ ਆ?
ਤਿੰਨ ਸੌ ਸਤਾਈ।
ਨਾ, ਚੌਵੀ ਤੇ ਚੌਵੀ
ਪੱਚੀ ਹੈਗਾ, ਪੱਚੀ ਦਾ ਹੈਗਾ ਰੋਡ ਖੜਾ ਕਰਕੇ।
ਤਿੰਨ ਸੌ ਪੱਚੀ, ਤਿੰਨ ਸੌ ਪੱਚੀ ਤੋਂ ਫਿਲਟਰ ਸ਼ੁਰੂ ਹੋ ਗਈ।
ਹਾਂ, ਪੰਜ
ਹੂੰ
ਹੂੰ, ਮੈਂ ਬੋਲਦਿਆ ਕਰਾਂ।
ਚੱਲ ਕਰੀ ਉਧਰੋਂ ਦੇਖੀ ਕਿੰਨੇ ਕਿੰਨੇ
ਚਲੋ ਜੀ,
ਖੜਾ ਹੋ ਗਿਆ ਉਹ ਤੋਂ। ਬਸ ਹੁਣ ਕੰਮ ਦੇ ਉੱਧਰ ਟਪਾਉਣਾ।
ਆ ਫੈਂਟਰੀ ਆ ਬਾਲਾਂ ਜਿਹੇ ਵਾਲਾ।
ਇਹ ਫਿਲਟਰ ਲੰਬਾ ਹੋਣਾ, ਇਹ ਉਹ ਤੱਗੀ ਥੱਲੇ ਬੜੀ
ਹਾਂ
ਦੰਦ ਜੇ ਨਿਕਲੇ ਹੋਏ ਨੇ।
ਆਈ ਜਿਹੜੀ ਲਾਸਟ ਵਾਲੀ।
ਲੱਗ ਜਾਣਾ ਪਤਾ ਨਾ ਦੇਣਾ ਕਿੰਨੇ ਫੁੱਟ ਦਾ ਹੈ।
ਹਾਂ ਜੀ, ਜਾਣ ਦੇ, ਜਾਣ ਦੇ, ਜਾਣ
ਜਾਂ ਜਾਂ
ਹਾਂ, ਗਈ ਮੈਂ।
ਦੇ, ਜਾਣ ਦੇ ਯਾਰ।
ਜਾਣ ਦੇ, ਜਾਣ ਦੇ, ਹੈਗਾ ਚੱਲ
ਸਾਈਆਂ ਵਾਲੀਆਂ ਖੜੀਆਂ ਨੇ।
ਬਸ ਕਿੰਨਾ ਹੋ ਗਿਆ?
ਬਸ ਇੱਥੇ ਤੱਕ ਹੀ ਵੀਰੇ ਨਿਗਾਹ। ਔਰ ਦੇਖੀ ਤਾਂ ਤੇਰੇ ਹੱਥ।
ਉਹ ਕਹਾਂ ਭਾਈ?
ਤਿੰਨ ਸੌ ਚੌਲੀ ਆ।
ਤਿੰਨ ਸੌ ਚਾਲੀ,
ਮਤਲਬ ਇਹਦਾ ਬਾਹਰ ਤੇਰਾ
ਦਸ ਫੁੱਟ।
ਨਹੀਂ,
ਫੁੱਟ ਹੈ।
ਪੈਂਤੀ, ਪੈਂਤੀ,
ਦਸ ਫੁੱਟ ਹੀ ਆ।
ਹਾਂ, ਦਸ ਫੁੱਟ ਫਿਲਟਰ ਲੈਂਦੇ।
ਤਿੰਨ ਸੌ ਸਤਾਈ,
ਇਹ ਥੱਲੇ ਵਾਲਾ ਬਾਹਰ ਥੋੜਾ ਬੰਦੇ ਦਾ
ਦਸ ਫੁੱਟ ਦਾ ਟੋਟਾ
ਹਾਂ, ਦਸ ਫੁੱਟ ਦਾ
ਛੋਟਾ ਫਿਲਟਰ।
ਹੀ ਫਿਲਟਰ ਦਾ ਇਹ।
ਚੱਲ ਚੱਲ।
ਤਿੰਨ ਸੌ ਪੈਂਤੀ ਹੈ।
ਤਿੰਨ ਸੌ ਪੈਂਤੀ ਤੱਕ ਹੀ।
ਪੱਚੀ ਤੋਂ ਲੈ ਕੇ ਬਈ।
ਤਿੰਨ ਸੌ ਪੱਚੀ ਦੇ ਤਿੰਨ
ਆਹੋ, ਇੱਕ ਇੱਕ ਹੋਰ ਆ ਗਿਆ।
ਇੱਕ ਆ ਹੋਰ ਆ ਗਿਆ।
ਇਹ ਹੈਗਾ ਬਈ
ਸਤਾਈ ਤੇ
ਇੱਕ ਹੋਰ ਆ
ਇਹ।
ਪੈਂਤੀ,
ਗਿਆ, ਆ ਦੇਖੀ।
ਤੇਰੇ ਹੱਥ 'ਚ ਹੀ ਆ।
ਇਹ ਕਿੰਨੇ ਦੇ ਆ ਬਾਈ ਦੇਖੀ?
ਤਿੰਨ ਸੌ ਚਾਲੀ ਦੇ ਹੀ।
ਤੇ ਚਾਲੀ ਦੇ ਜੀ।
ਤਿੰਨ ਸੌ ਚਾਲੀ।
ਹਾਂ, ਚਾਲੀ ਦੇ।
ਤਿੰਨ ਸੌ ਚਾਲੀ ਤੋਂ ਇੱਕ ਹੋਰ ਸ਼ੁਰੂ ਹੋ ਗਈ।
ਤਿੰਨ ਸੌ
ਠੀਕ ਹੈ ਜੀ।
ਚਲੋ ਜੀ,
ਉਹ ਇਹ ਥੱਲੇ ਵਾਲੇ ਫਿਲਟਰ ਬੜੀ
ਇਹ ਸਾਰੀ ਨਾ ਹੋਊਗਾ ਜੀ ਥੱਲੇ ਫੈਂਟਰੀ ਹੋਊ ਸਾਰਾ ਇਹ।
ਹਾਂਜੀ।
ਪਾਣੀ ਘੱਟ ਹੈ ਜੀ ਉਰੇ ਬੋਰ ਦਾ ਤੁਹਾਡੇ ਦਾ ਤਾਂ।
ਪਾਣੀ ਥੋੜਾ ਘੱਟ ਹੈ।
ਠੀਕ ਆ।
ਕੋਈ ਨਾ, ਪਾਣੀ ਦਾ ਵੀ ਦੇਖਾਂਗੇ ਤਾਂ ਵਧਾਉਣ ਦਾ ਜੇ ਕੋਈ ਬਣਿਆ ਜੀ।
ਆਪਣੀ ਡਿਲੀਵਰੀ ਘੱਟ ਹੈ ਨਾ ਜੀ, ਮੰਨ ਲਓ ਪਾਣੀ ਥੱਲੇ ਜਾਵਾਂਗੇ, ਮੋਟਰ ਪੂਰੀ ਚਲੇ ਪਾਣੀ ਵਧਾਵਾਂਗੇ।
ਉੱਪਰ ਨੂੰ ਤਾਂ ਬੰਦੇ ਹੈ।
ਜਾਣੇ ਦੇ, ਜਾਣੇ ਦੇ।
ਨਹੀਂ, ਉੱਤੋਂ ਉੱਤੋਂ ਪਾਣੀ ਵੀ ਹੈ।
ਉਹ ਪਾਣੀ ਹੈ, ਲੈਵਲ ਡਾਊਨ ਚੱਲ ਗਈ।
ਹਾਂ, ਪਾਣੀ ਬੰਦ ਹੈ। ਹੂੰ।
ਚੱਲ
ਜਾਣ ਦੇ।
Stop stop ਸਟਾਪ।
ਵਾਹ,
ਬਸ ਬਸ।
ਤਿੰਨ ਸੌ ਬਵੰਜਾ ਹੋ ਗਿਆ ਪੂਰਾ।
ਇੱਥੇ ਬੋਲ ਹੈ।
ਤਿੰਨ ਸੌ,
ਕਿੰਨਾ ਜੀ?
ਬਵੰਜਾ।
ਤਿੰਨ ਸੌ ਬਵੰਜਾ ਤੱਕ ਵਿਹਲਾ ਹੀ ਇਹ।
ਤਿੰਨ ਸੌ ਚਾਲੀ ਤੋਂ ਬਵੰਜਾ ਤੇ ਐਂਡ
ਤਿੰਨ ਸੌ ਬਾਰਾਂ ਫੁੱਟ ਇਹ ਹੋ ਗਿਆ ਜੀ, ਬਾਈ ਫੁੱਟ ਵੈਂਟਰ ਆਇਆ
ਬਵੰਜਾ।
ਮੈਂ ਬਾਹਰ ਦੇਖ ਰਿਹਾ, ਬਾਹਰ ਦੇ ਛੋਟਾ।
ਸਾਰਾ ਆਪਣੇ ਲਵੇ।
ਤਿੰਨ ਸੌ ਬਵੰਜਾ ਫੁੱਟ ਵਿਹਲਾ ਹੀ ਇਹ।
ਭਰਿਆ ਵਾ ਥੱਲੇ।
ਬਸ ਉਹ ਵੀ ਟੁੱਟ ਗਏ ਇੱਥੋਂ, ਬਸ ਉਹ ਵੀ
ਥੱਲੇ ਭਰਿਆ ਵਾ।
ਉਹ ਭਰਿਆ ਪਿਆ ਮਿੱਟੀ ਰੇਤਾ ਪਿਆ
ਚੱਕ ਦਿੰਦੇ।
ਮਾੜਾ ਜਿਹਾ ਘੱਟ ਗਿਆ ਹੋਣਾ।
ਥੱਲੇ।
ਥੱਲੇ ਮਿੱਟੀ ਤਾਂ ਪਿਆ ਹੈ।
ਉਹ ਦੇਖੋ ਬਜਰੀ ਮਿੱਟੀ ਰੇਤਾ ਸਾਰਾ ਕੁਝ ਪਿਆ ਚਿੱਟੇ ਰੰਗ।
ਹੂੰ, ਵਿੱਚ ਗਿਰ ਗਿਆ ਹੋਣਾ ਨਾ, ਉਹ ਥੱਲੇ ਬੈਠ ਗਿਆ ਹੋਣਾ ਨਾ।
ਅੱਗੇ ਤੋਂ ਵੇਖ ਮੁੰਡਾ ਆ।
ਉਹ ਦੇਖੋ।
ਹਾਂ, ਪੰਜਾਹ ਫੁੱਟ ਭਰ ਕੇ ਇੱਕ ਤੇ ਬੇਲਾ ਕਰਨਾ ਪਊਗਾ ਜੀ ਬੋਰਾ।
ਹੂੰ।
ਬੇਲਾ ਕਰਾਂਗੇ ਤੇ ਬਾਕੀ ਉੱਤੇ ਪਾਈਪ ਪਾਉਣਾ ਪਊਗਾ ਜੀ ਆਪਾਂ ਨੂੰ।
ਠੀਕ ਹੈ ਜੀ।
ਲਓ ਜੀ, ਅਸੀਂ ਬੋਰ ਚੈੱਕ ਕਰ ਲਿਆ ਹੈ ਆਪਣਾ ਪਿੰਡ ਬਾਵਲਪੁਰ ਬਾਗੋਵਾਲ, ਪਿੰਡ ਬਾਗੋਵਾਲ।
ਬਾਗੋਵਾਲ।
ਉੱਥੇ ਰੋਕ ਲਈ ਮਾੜਾ ਜਿਹਾ ਕੇਰਾਂ ਹੋਰ। ਚੱਲ ਚੱਲ ਚੱਲ, ਤਿੰਨ ਸੌ ਤੇਤੀ ਤੇ ਰੋਕ ਲਈ ਬਾਈ।
ਪੜਦਾ ਹੈ।
ਟੁੱਟਿਆ ਕੇਰਾਂ ਹੋਰ ਦੇਖ ਲਾਂਗੇ ਆਪਾਂ।
ਤਿੰਨ ਸੌ ਤੇਤੀ ਤੇ ਤੁਹਾਨੂੰ ਦੋ ਸੌ
ਦੋ ਸੌ ਤੇਤੀ ਦਾ ਨਾ,
ਮੈਂ ਇਹ ਗਲਤ ਲਿਖ ਦਿੰਦਾ।
ਦੋ ਸੌ ਤੀਹ ਤੇ ਤੀਗਾ, ਦੋ ਸੌ ਤੇਤੀ ਤੇ ਮੋਟਰ ਚੱਲਦੀ ਤੀ ਉੱਥੇ।
ਤਿੰਨ ਸੌ ਤੇਤੀ ਦੇ।
ਪੈਂਤੀ ਤੇ ਹੋਰ ਲਾ ਲਈ ਆਪਾਂ।
ਐਂ ਕਿਵੇਂ ਲਾ ਦਾਂਗੇ ਬਾਈ ਜਰਾ?
ਉਹ ਲੈ ਰੋਈ ਦਾ ਮੇਰਾ ਸਾਲਾ।
ਉਹ ਵੀਡੀਓ ਬਣਦੀ।
ਮੈਂ ਤਾਂ ਰਹਿੰਦੀ ਆ ਰੌਂ ਬਾਰੀ ਬਾਰੀ ਉਹ ਇੱਕ ਥੱਲੇ
ਠੀਕ ਹੈ ਨਾ? ਉੱਪਰ ਪਤਾ ਹੋਵੇ ਫਿਲਟਰ ਕਿੰਨਾ, ਜਿਹਦੇ ਛੋਟਾ ਵੀ ਹੁੰਦਾ
ਕਰੀ ਥੱਲੇ, ਥੱਲੇ ਕਰ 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 ਕਰ।
ਜੇ ਜ਼ਿਆਦਾ ਲੈਂਥ।
ਆਰੋਂ ਫੈਂਟਰੋਂ ਚੱਲਿਆ ਜੀ ਇਹ।
ਕਿੰਨੇ ਫੁੱਟ ਤੇ ਚੱਲਿਆ ਮਾੜਾ ਜਿਹਾ ਦੇਖੀ।
ਇਹ ਤੇਤੀ ਤੋਂ ਹੀ ਦੇਖੀ ਮੜਾ, ਤੇਤੀ ਆ,
ਤਿੰਨ ਸੌ
ਹੂੰ।
ਦੋ ਸੌ ਤੇਤੀ ਤੋਂ ਹੀ।
ਇੱਕ ਮਿੰਟ, ਦੋ ਸੌ ਤੇਤੀ ਤੋਂ
ਹਾਂ, ਦੋ ਸੌ ਤੇਤੀ ਤੋਂ ਬਈ।
ਹਾਂ ਜੀ, ਦੋ ਸੌ ਕਰ ਥੱਲੇ ਬਾਈ।
ਕਿੱਥੇ ਤੱਕ ਚੱਲਿਆ ਜੀ?
ਦੋ ਸੌ ਤੇਤੀ।
ਛੱਤੀ ਤੱਕ ਆ।
ਨਾ ਨਾ ਤੀਗਾ ਹੈਗਾ। ਚਲੋ ਚੱਲ ਚੱਲ ਚੱਲ।
ਆਹੋ ਫਿਰ ਟੁੱਟੇ ਤਾਂ ਉੱਥੇ।
ਬਸ ਇੱਥੇ ਤੱਕ ਸਹੀ ਹੈ, ਇੱਥੇ ਤੋਂ ਸਹੀ ਹੈ ਅੱਗੇ, ਹੈ ਨਾ?
ਹਾਂ।
ਉਹ ਸਾਗੜ ਤਾਂ ਹੀ ਮਾਰ, ਸਾਗੜ ਤੇ ਰੁਕੋ।
ਸਾਗੜ ਤੱਕ ਵਰਦੇ ਬਸ ਆ ਸਾਗੜ ਤੇ।
ਕੋਈ ਗੱਲ ਨਹੀਂ, ਕਿਤੇ ਮਰਜ਼ੀ ਮਰਾ ਲਾ ਬਈ।
ਬਸ ਬਸ, ਰੋਕ ਲੈ ਹੁਣ ਹੁਣ।
ਕਿੰਨਾ ਹੋ ਗਿਆ ਉਰੇ?
ਉਨਤਾਲੀ ਹੋ ਗਿਆ ਉਰੇ।
ਉਨਤਾਲੀ ਹੋ ਗਿਆ ਜੀ।
ਦੋ ਸੌ ਤੇਤੀ ਤੋਂ ਉਨਤਾਲੀ, ਛੇ ਫੁੱਟ ਹੋ ਗਿਆ ਨਾ।
ਛੇ ਫੁੱਟ ਹੋ ਗਿਆ ਜੀ ਇਹ ਪੰਜ ਲਾਏ ਦੀ ਬਾਰ। ਕੱਢ ਦਿਓ ਜੀ ਬਾਰੇ।
ਆ ਦੂਆ ਚੱਕੀ ਆਪਣਾ ਆ ਅਨਮੋਲ ਆ ਫੜ। ਆ ਰੱਖੇ, ਪੈਰ ਮਾਰ ਕੇ ਤੋੜ ਦੇਣਗੇ।
ਉਹ ਦੇਖਦੇ ਆ ਨਾ, ਤੇਤੀ ਤੋਂ ਚੱਲਿਆ ਦੋ ਸੌ ਤੇਤੀ ਤੱਕ, ਦੋ ਸੌ ਆਪਾਂ ਉਨਤਾਲੀ ਤੱਕ ਸਾਗਟ ਆ ਗਈ ਨਾ।
ਫੜ ਜਾ, ਚੱਲ ਹੋ ਗਿਆ।
ਆਹ ਸਾਡੇ ਮਿਸਤਰੀ ਜੀ ਨੇ ਜੀ ਉਰੇ।
ਬੜਾ ਮਹਿੰਗਾ ਹੁੰਦਾ।
ਅਸੀਂ ਇਹ ਬੋਰ ਚੈੱਕ ਕਰ ਲਿਆ ਜੀ, ਇਹ ਆਪਣਾ ਦੋ ਸੌ ਤੇਤੀ ਫੁੱਟ ਤੋਂ ਟੁੱਟਿਆ ਹੈ ਤੇ ਆਪਣੇ ਇਹਦਾ ਕੰਮ ਕਰਨਾ ਜੀ। ਇਹ ਬਾਈਆਂ ਨਾਲ ਗੱਲ ਹੋ ਗਈ ਤੇ ਅਸੀਂ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਰੇ ਪਹੁੰਚਾਂਗੇ ਦੁਬਾਰਾ ਤੋਂ ਤੇ ਇਹਦਾ ਬੋਰ ਨੂੰ ਠੀਕ ਕਰਕੇ ਚਾਲੂ ਕਰਾਂਗੇ ਜੀ ਬੋਰ ਨੂੰ। ਧੰਨਵਾਦ ਜੀ। ਤੇ ਹੋਰ ਕੋਈ ਕਿਸਮ ਦਾ ਕੰਮ ਕ- ਕਰਾਉਣਾ ਹੋਵੇ ਜਾਂ ਬੋਰ ਚੈੱਕ ਕਰਾਉਣਾ ਹੋਵੇ ਜਾਂ ਕੋਈ ਰੇਤਾ ਜਾਂ ਬਜਰੀ ਮਾਰਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈਗਾ ਜੀ ਮੁਖਤਿਆਰ ਸਿੰਘ ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ ਤੇ ਇਸ ਪਿੰਡ ਹੈਗਾ ਸਾਡਾ ਨਮੋਲ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਜੀ।